ਦਾ ਬੇਟਾ ਹੈ ਜੀ ਬੇਟਾ ਹੈ ਮੇਰਾ ਇੱਕ ਵਾਰਾ ਛੁੱਟੀ ਆਇਆ ਮਹੀਨਾ ਮੈਂ ਅਗਲਾ ਆ ਕੇ ਚਲਾ ਗਿਆ ਦੂਰੀਆ ਫਿਰ ਗਿਆ ਇਹ ਕੀ ਆ ਗੱਲ ਬਣ ਗਈ ਦੇਸ਼ੀ ਧਰਤੀ ਤੇ ਪੰਜਾਬੀਆਂ ਦੀਆਂ ਮੌਧੀਆਂ ਖਬਰਾਂ ਲਗਾਤਾਰ ਮਿਲਦੀਆਂ ਰਹਿੰਦੀਆਂ ਨੇ ਜਿਸ ਕਾਰਨ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੁੰਦੀ ਹੈ ਫਿਰੋਜ਼ਪੁਰ ਦੇ ਪਿੰਡ ਕਮਾਲਾ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਬਹਿਰੀਨ ਗਏ ਉਹਨਾਂ ਦੇ ਨੌਜਵਾਨ ਪੁੱਤ ਦੀ ਮੌਤ ਹੋ ਗਈ ਹੈ ਸੜਖਾਸੇ ਦਰਾਨਾ ਮੌਤ ਹੋਈ ਦੱਸੀ ਜਾ ਰਹੀ ਹੈ ਕੰਮ ਤੇ ਇਹ ਨੌਜਵਾਨ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਉਹ ਹਾਸੇ ਦਾ ਸ਼ਿਕਾਰ ਹੋਇਆ ਉੱਥੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਉੱਥੇ ਹੀ ਪਰਿਵਾਰ ਦੇ ਵੱਲੋਂ ਮਦਦ ਦੀ ਅਪੀਲ ਸਰਕਾਰ ਨੂੰ ਕੀਤੀ ਜਾ ਰਹੀ ਹੈ ਇਹ ਆਪਣਾ ਪਾ ਬਹਿਰੀਨ ਦੇ ਵਿੱਚ ਬੇਟਰੀ ਡੈਥ ਹੋਈ ਉਹ ਤੁਹਾਡਾ ਕੀ ਲੱਗਦਾ ਸੀਗਾ ਮੇਰਾ ਬੇਟਾ ਹੈ ਜੀ ਬੇਟਾ ਹੈ ਮੇਰਾ ਕਿੰਨੇ ਚਿਰ ਤੋਂ ਗਿਆ ਸੀ ਉਹਨੂੰ ਸਾਢੇ 5 ਸਾਲ ਹੋ ਗਏ ਨੇ ਜੀ ਇੱਕ ਵਾਰਾਂ ਛੁੱਟੀ ਆਇਆ ਮਹੀਨਾ ਮਹੀਨਾ ਅਗਲਾ ਆ ਕੇ ਚਲਾ ਗਿਆ ਦੂਰੀਆ ਫਿਰ ਗਿਆ ਇਹ ਕੀ ਆ ਗੱਲ ਬਣ ਗਈ ਹੈ ਕਿੰਨੀ ਉਮਰ ਸੀ ਜਦੋਂ ਉਮਰ ਰਹੀ ਸੀ 40 ਸਾਲ ਤੋਂ ਥੱਲੇ ਹੀ ਸੀ ਘਾਟੇ ਹੀ 40 ਤੋਂ ਕੀ ਮੰਗ ਰਹੀ ਸਰਕਾਰ ਮੰਗ ਇਹੋ ਹੀ ਕਰਦੇ ਆ ਮਤ ਕੀਤੀ ਜਾਵੇ ਉਸਨੂੰ ਅਨਸਾਫ ਵਲੇ ਗੁੱਜੀ ਕੰਮ ਤੇ ਜਾ ਰਹੇ ਸੀ ਰੋਡ ਐਕਸੀਡੈਂਟ ਹੋ ਗਿਆ ਗੱਡੀ ਤੇ ਆਏ ਆ ਵੈਸੇ ਗੱਡੀ ਉਹਨੇ ਰੋਡ ਦੇ ਆਊਟਸਾਈਡ ਤਾਰਤਾ ਰੋਡ ਕ੍ਰੋਸ ਕਰਨ ਲੱਗਿਆ ਸਪੀਡ ਤੇ ਗੱਡੀ ਆਈ ਏ ਉਹਨਾਂ ਨੂੰ ਦਰੜ ਕੇ ਗੱਡੀ ਅੱਗੇ ਲੰਗੀ ਮੌਕੇ ਤੇ ਮੌਤ ਹੋ ਗਈ ਬਾਅਦ 4 ਸਾਲ ਅੱਗੇ ਲਾਏ ਸੀ ਵਿੱਚੋਂ 1 ਮਹੀਨੇ ਦੀ ਛੁੱਟੀ ਆਏ ਆ ਹੁਣ 1.5 ਸਾਲ ਹੋ ਗਿਆ ਸੀ ਗਏ ਨੂੰ ਤੇ 1.5 ਸਾਲ ਬਾਅਦ ਕਿਹੜੇ ਮੌਕੇ ਤੇ ਗਏ ਬੀਬੀਆਂ ਨੇ ਬਹਿਰੀਨ ਚ ਗਏ ਸੀ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਯਾਰ ਨੂੰ ਜਿਹੜਾ ਗਾਰਪੋਰ 4 ਇੰਚ 6 ਸਾਢੇ ਪੰਜ ਸਾਲ ਹੋ ਗਏ ਆ ਕੀ ਕਰਨ ਹੋਇਆ ਜਿਹਦਾ ਜਿਹਦਾ ਸਿਰ ਕਹਾਸਾ ਹੋਇਆ ਵਾ ਉਹ ਦੱਸ ਦਿਰਾ ਲੈ ਜਿਹੜੀ ਗੱਡੀ ਉਹਨੂੰ ਲੈ ਕੇ ਜਾਂਦੀ ਆ ਕੰਪਨੀ ਚ ਇਲਾਜ ਕਰਦੀ ਕੀ ਕਰਨ ਸਭ ਤੇ ਸਾਰ ਤਾਂ ਯਾਦ ਕਿਵੇਂ ਆਸਾ ਕਰੀ ਇਹ ਵੀਰ ਜੀ ਗੱਡੀ ਨਾ ਅੱਗੇ ਆਉਂਦੀ ਸੀ ਹੋਰ ਗੱਡੀ ਉਹ ਉੱਥੇ ਕੰਮ ਤੇ ਛੱਡ ਕੇ ਆਉਂਦੀ ਸੀ ਗੱਡੀ ਇਹ ਗੱਡੀ ਅੱਜ ਬਦਲ ਕੇ ਆਈ ਆ ਇਹਨੇ ਗੱਡੀ ਨੇ ਰੋਡ ਤੇ ਉਹਨੂੰ اتار ਦਿੱਤਾ ਹੈ ਡਰਾਈਵਰ ਕਹਿੰਦਾ ਤੂੰ ਇੱਥੋਂ ਤੁਰ ਕੇ ਚਲੇ ਜਾ ਉਹ ਬਾਈ ਤੁਰ ਕੇ ਉਥੋਂ ਗੱਡੀ ਤੋਂ ਉਤਰ ਗਿਆ ਏ ਉਥੋਂ ਰੋਡ ਕ੍ਰੋਸ ਕਰਨ ਲੱਗਾ ਤੇ ਉਹ ਗੱਡੀ ਤੇਜ਼ ਰਫ਼ਤਾਰ ਨਾਲ ਆਈ ਏ ਤਾਂ ਇਹਨਾਂ ਨੂੰ ਡਰੜ ਕੇ ਚਲੇ ਗਈ ਕਿਵੇਂ ਤੁਹਾਨੂੰ ਇਹ ਦਾ ਪਤਾ ਲੱਗਿਆ ਕਿੰਨੂੰ ਦੱਸਿਆ ਕਿ ਉਹ ਰਾਹ ਸੌਂ ਗਿਆ ਉੱਥੇ ਨਾਲ ਮੁੰਡੇ ਸੀ ਉਹਨਾਂ ਸਵੇਖੂ ਕਾਲ ਕੀਤੀ ਏ ਉਹਨਾਂ ਦੱਸਿਆ ਫੋਨ ਲਾ ਕੇ ਨਾ ਆ ਗੱਲ ਬਣ ਗਈ ਜੀ ਜੀ ਕਹ ਲਾ ਕੀ ਜੀ ਕਿ ਉਹਨਾਂ ਦੇ ਕੋਲ ਪਰਿਵਾਰ ਵਿੱਚ ਰੋੜ ਕੌਣ ਪੜ੍ਹਦਾ ਵੀਰ ਦਾ ਨਾਮ ਅਨਜੀਤ ਸਿੰਘ ਦਾ ਤੇ ਦੋ ਬੱਚੇ ਆ ਇੱਕ ਬੇਟੀ ਆ ਇੱਕ ਲੜਕਾ ਹੰਜੀ ਪਰਿਵਾਰ ਦੇ ਵਿੱਚ ਮਾਤਾ ਪਿਤਾ ਮੈਂ ਬ੍ਰਦਰਾਂ ਉਹਨਾਂ ਦਾ ਛੋਟਾ ਇੱਕ ਸਾਡੇ ਸਿਸਟਰ ਮੈਰਿਜ ਹੋਈ ਏ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਐਡੇ ਵੀ ਅਸੀਂ ਨਹੀਂ ਕਿ ਪਹੁੰਚ ਵਾਲੇ ਬੰਦੇ ਹੈਗੇ ਸਾਨੂੰ ਕੋਈ ਸਰਕਾਰ ਤੋਂ ਮਦਦ ਮਿਲੇ ਸਹਾਇਤਾ ਸਾਡੀ ਕੋਈ ਸਰਕਾਰ ਵੀ ਕਰੇ ਸਾਨੂੰ ਕੋਈ ਮਾਅਬਜਾ ਮਿਲੇ ਸਾਨੂੰ ਇਨਸਾਫ ਮਿਲੇ ਬਾਕੀ ਜੋ ਵੀ ਗੱਡੀ ਵਾਲੇ ਨੇ ਗਲਤ ਕੀਤਾ ਐ ਰੋਡ ਤੇ ਉਹਨੂੰ اتار ਦਿੱਤਾ ਬਾਕੀ ਉਹ ਗੱਡੀ ਵਾਲਾ ਮਨੋ ਪੁਲਿਸ ਨੇ ਰੈਸ਼ ਕਰ ਲਿਆ ਹਾਂਜੀ ਗੱਡੀ ਵਾਲਾ ਪੁਲਿਸ ਨੇ ਅਰੈਸਟ ਕਰ ਲਿਆ ਹਾਂਜੀ ਇਹ ਵੀ ਕਿ ਲਾਸਟ ਨੂੰ ਵਾਸਤੇ ਕੁਝ ਕਰ ਕੋ ਸੰਸਥਾਵਾਂ ਤੋਂ ਮੰਗ ਰਹੇ ਸੰਸਥਾਵਾਂ ਉੱਥੇ ਸੰਸਥਾ ਬਣੀ ਐ ਉਹ ਆਂਦੇ ਆ ਵੀ ਲਾਸ਼ ਤੁਹਾਡੀ ਭੇਜ ਦਿੰਨੇ ਆ ਹੁਣ ਵੇਖੋ ਹੁਣ ਅੱਜ ਪਤਾ ਲੱਗੂਗਾ ਉਹ ਡਾਕੂਮੈਂਟ ਮੰਗਦੇ ਪਏ ਅੱਜ ਪਤਾ ਲੱਗੂ ਕਲੀਅਰ ਸ਼ਾਮ ਨੂੰ ਕੀ ਆਂਦੇ ਭਾਈ ਚਰਨਜੀਤ ਸਿੰਘ ਕਿਸਾਨ ਮਜ਼ਦੂਰ ਸ਼ਹਿਰਸ਼ ਕਮੇਟੀ ਦਾ ਪਿੰਡ ਦਾ ਪ੍ਰਧਾਨ ਆ ਜੀ ਕਹਣਾ ਕੀ ਹੈ ਜੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਸਰਕਾਰਾਂ ਦੀ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਬਾਹਰ ਨੂੰ ਜਾ ਰਹੇ ਆ ਤੇ ਉਹ ਬਾਹਰ ਵੇਖੋ ਪਾਣਾ ਵਾਪਰ ਗਿਆ ਤੇ ਇਹ ਕਮਾਈ ਵਾਸਤੇ ਗਿਆ ਸੀ ਬਿਲਕੁਲ ਮਾਲੀ ਹਾਲਤ ਇਹਨਾਂ ਦੀ ਬਹੁਤ ਮਤਲਬ ਮਾੜੀ ਆ ਘੱਟ ਜ਼ਮੀਨ ਦੇ ਜ਼ਮੀਨ ਵੀ ਸਾਭਦੀ ਆ ਤੇ ਆਪਦੀ ਕਮਾਈ ਕਰਨ ਗਿਆ ਛੋਟੇ ਛੋਟੇ ਬੱਚੇ ਆ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਦੋਸ਼ੀ ਫੜੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹਦੀ ਜਿਹੜੀ লাশ ਆ ਉਹ ਸਰਕਾਰ ਕਾਰਵਾਈ ਕਰਕੇ ਤੇ ਜਲਦ ਤੋਂ ਜਲਦ ਇਹਨਾਂ ਦੇ ਪਰਿਵਾਰ ਦੇ ਹਵਾਲੇ ਜਾਵੇ ਇਹ ਮੰਗ ਕਰੇ ਹਾਲੇ ਤੱਕ ਕੋਈ ਇੱਥੇ ਕੋਈ ਮੁਲਾਜ਼ਮਾ ਕੋਈ ਵਪਾਰਸਾਈ ਜਾਂ ਕੋਈ ਰਾਜ ਦੇ ਖੇਤਰ ਜਾਂ ਕੋਈ ਇਸਨੂੰ ਵਿਸ਼ਵਾਸ ਤੁਹਾਨੂੰ ਕਰਾਇਆ ਕੋਈ ਨਹੀਂ ਜੀ ਕੋਈ ਮੇਰੇ ਸੁਣਨ ਚ ਦਾ ਕੋਈ ਅਜੇ ਕਿਸੇ ਨੇ ਕੋਈ ਵੀ ਕਾਰਵਾਈ ਨਹੀਂ ਹੋਈ ਇਹਦੇ ਤੇ 0% ਹੀ ਹੈ ਜੀ ਨਾ ਕੋਈ ਮੁਲਾਜ਼ਮ ਆਇਆ ਨਾ ਕੋਈ ਸਰਕਾਰੀ ਅਮਲਾ ਇੱਥੇ ਆਣ ਕੇ ਕਿਸੇ ਨੇ ਪੁੱਛ ਦੱਸ ਕੀਤੀ ਹੈ ਕੱਲ ਦੀ ਗੱਲ ਹੈ ਅੱਜ ਦੂਜਾ ਦਿਨ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ ਤਹੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਤੁਹਾਡੇ ਜਰੀਏ ਤੁਸੀਂ ਆਏ ਤੁਹਾਡਾ ਧੰਨਵਾਦ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ ਇਹਦੀ ਜਿਹੜੀ লাশ ਆ ਉਹ ਇੱਥੇ ਪਿੰਡ ਪਚਾਈ ਜਾਵੇ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਦੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ ਪੜ੍ਹਾਈ ਦਾ ਜਾਂ ਕਿਸ ਤਰ੍ਹਾਂ ਵੀ ਉਹਦੇ ਤੇ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ